ਕਾਰਨ ਕੀ ਹੈ ਜਿਹੜਾ ਮਾਡਲ ਟਾਊਨ 'ਚ?
ਅੱਗ ਲੱਗਣ ਦਾ ਟਰਾਂਸਫਾਰਮਰ ਖਰਾਬ ਸੀਗਾ, ਇਹਨਾਂ ਨੇ ਟੈਂਪਰੇਰੀ ਟਰਾਂਸਫਾਰਮਰ ਰੱਖਿਆ ਸੀਗਾ, ਜਿਹਦੇ ਮੈਂ ਕਿਹਾ ਕੋਈ ਲੋਡ ਇਸ ਵਕਤ ਜ਼ਿਆਦਾ ਹੋਣਾ ਵਾ, ਜਿਹਦੇ ਕਰਕੇ ਉਹਨੂੰ ਅੱਗ ਲੱਗ ਗਈ ਹੈਗੀ ਹੈ। ਕਿਉਂ ਇਹਨਾਂ ਨੂੰ ਚਾਹੀਦਾ ਹੈਗਾ ਜਿੰਨੇ ਵੀ ਇਹਨਾਂ ਦੀ ਰਿਪੇਅਰ ਹੈਗੀ ਹੈ ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇ। ਇਹ ਅਕਸਰ ਇਸ ਟਰਾਂਸਫਾਰਮਰ ਦੀ ਖਾਸ ਕਰਕੇ ਗੱਲ ਹੈ ਕਿ ਇਹ ਦੂਏ ਦਿਨ ਹੀ ਖਰਾਬ ਹੋਇਆ ਹੁੰਦਾ।
ਸਰ, ਫਾਇਰ ਬ੍ਰਿਗੇਡ ਵਗੈਰਾ ਕੀਤੀ ਫੋਨ ਵਗੈਰਾ?
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਕਿ ਹਜੇ ਤੱਕ ਨਹੀਂ ਪਹੁੰਚੀ ਹੈਗੀ। ਪੁਲਿਸ ਡਿਪਾਰਟਮੈਂਟ ਪਹੁੰਚ ਗਏ ਹੈਗੇ ਆ, ਬਿਜਲੀ ਦੇ ਜਿਹੜੇ ਉਹਨਾਂ ਦੇ ਲਾਈਨਮੈਨ ਵਗੈਰਾ ਹੈਗੇ ਉਹ ਆ ਗਏ ਹੈਗੇ ਆ।
ਕਿੰਨੀ ਦੇਰ ਹੋ ਗਈ ਸਰ ਫਾਇਰ ਬ੍ਰਿਗੇਡ ਨੂੰ?
ਇਹ ਤਕਰੀਬਨ 15-20 ਮਿੰਟ ਹੋ ਗਏ ਹੈਗੇ। ਤੇ ਉਹ ਕਹਿੰਦੇ ਜੀ ਆ ਰਹੀ ਹੈ ਜੀ, ਚੱਲ ਪਈ ਹੈ ਜੀ ਕਹਿੰਦੇ, ਪਰ ਉਹ ਕਿੱਥੋਂ ਚੱਲੀ ਹੈਗੀ, ਕੀ ਚੱਲੀ ਹੈਗੀ, ਇਹ ਤਾਂ ਨਹੀਂ ਕਹਿ ਸਕਦੇ ਹੈਗੇ।
ਜਦ ਕਿ ਇੱਥੋਂ ਹਾਰਡਲੀ ਦੋ
ਮੇਰਾ ਨਾਮ ਗੁਰਬਖਸ਼ ਸਿੰਘ ਆ। ਸਮੂਹ ਮਾਡਲ ਟਾਊਨ ਨਿਵਾਸੀ ਆਲੇ ਦੁਆਲੇ ਖੜੇ ਆ। ਇੱਥੇ ਟਰਾਂਸਫਰ 'ਤੇ ਤੁਸੀਂ ਆਪ ਦੇਖਿਆ ਮੀਡੀਆ ਸਾਹਿਬ ਨੇ, ਅੱਗ ਲੱਗੀ ਕਿਸ ਤਰ੍ਹਾਂ, ਲੋਕਾਂ ਨੇ ਖੁਦ ਰੇਤਾ ਪਾਣੀ ਪਾ ਲਗੜ ਬਗੜ ਜੋ ਮਿਲਿਆ ਪਾਈ ਗਏ ਆ, ਪਰ ਅੱਧਾ ਘੰਟਾ ਹੋ ਗਿਆ ਅਜੇ ਤੱਕ ਫਾਇਰ ਬ੍ਰਿਗੇਡ ਨਹੀਂ ਆਈ।
ਫਾਇਰ ਬ੍ਰਿਗੇਡ ਨੂੰ ਫੋਨ ਵਗੈਰਾ ਲਾਇਆ ਤੁਸੀਂ?
ਫੋਨ ਪਰ ਮਹੱਲੇ 'ਚ ਆਇਆ ਤੇ ਲਾਇਆ ਹੋਇਆ ਫੋਨ।
ਆਈ ਨਹੀਂ ਹਾਲੇ।
ਪੁਲਿਸ ਵਾਲਿਆਂ ਨੇ ਵੀ ਪੁਲਿਸ ਵਾਲੇ ਖੜੇ ਆ, ਉਹ ਦੇਖੋ ਪਿੱਛੇ ਮਾਰੋ ਕੈਮਰਾ, ਉਹਨਾਂ ਨੇ ਲਾਇਆ ਨਹੀਂ, ਹਜੇ ਤੱਕ ਨਹੀਂ ਆਈ।
ਬਿਜਲੀ ਵਾਲਿਆਂ ਨੇ ਲਾਪ ਲਾਇਆ,
ਤੇ ਅੱਗ ਲੱਗਣ ਦਾ ਕਾਰਨ ਕੀ ਹੈ, ਕੁਝ ਸਾਹਮਣੇ ਆਇਆ ਜੀ?
ਇਹ ਤਾਂ ਹੁਣ ਇਹ ਬਿਜਲੀ ਬੋਰਡ ਵਾਲੇ ਹੀ ਦੱਸੂਗਾ ਕੀ ਕਾਰਨ ਹੈਗਾ। ਟੈਂਪਰੇਰੀ ਲਾ ਕੇ ਚਲੇ ਗਏ ਆ।
ਹੁਣ ਆ ਰਹੀ ਹੈ।
ਆ ਰਹੀ, ਉਹ ਦੇਖੋ ਮੈਂ ਨਿਗਾਹ ਮਾਰੀ ਆ, ਹੁਣ ਆ ਰਹੀ ਹੈ। ਜਦੋਂ ਬੰਦਾ ਕਹਿੰਦੇ ਨਾ, ਉਹ ਜਦੋਂ ਬੰਦਾ ਪੂਰਾ ਹੋ ਜਾਂਦਾ ਉਹ ਹਿਸਾਬ ਆ ਕਣਕ।
ਅੱਗ ਬੁਝ ਗਈ।
ਤੇ ਕੀ ਨਾਮ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ, ਮੈਂ ਮਾਡਲ ਟਾਊਨ ਨਿਵਾਸੀ ਹਾਂ ਜੀ। ਇੱਥੇ ਆਪਣਾ ਨਾਲ ਘਰ ਵਾ 133 ਸੀ ਤੇ ਆਪਾਂ ਲੱਗੀ ਨੂੰ ਅੱਗ 20-25 ਮਿੰਟ ਹੋ ਗਏ ਆ, ਹਜੇ ਤੱਕ ਫਾਇਰ ਬ੍ਰਿਗੇਡ ਨੂੰ ਕੀਤੇ ਨੂੰ ਫੋਨ ਹੋ ਗਿਆ 20-25 ਮਿੰਟ, ਹਜੇ ਤੱਕ ਕੋਈ ਫਾਇਰ ਬ੍ਰਿਗੇਡ ਵਾਲਾ ਨਹੀਂ ਪਹੁੰਚਿਆ।
ਹਾਂਜੀ,
ਇਸ ਕਰਕੇ ਆਪਾਂ ਪ੍ਰਸ਼ਾਸਨ ਨੂੰ ਤਾਂ ਕੀ ਕਹਿੰਦੇ ਆ, ਜੇ ਆਪਾਂ ਫਾਇਰ ਬ੍ਰਿਗੇਡ ਦੀ ਆਪਾਂ ਸੁਵਿਧਾ ਲਈ ਹੋਈ ਆ ਦੇ ਰਹੇ।
ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਅੱਗ ਲੱਗਣ ਦਾ ਕਾਰਨ ਕੀ ਹੈ? ਮੈਂ ਕਿਹਾ ਜੋ ਵੀ ਸਾਨੂੰ ਤਾਂ ਨਹੀਂ ਪਤਾ ਇਹਦਾ ਅੱਗ ਲੱਗਣ ਦਾ ਕਾਰਨ ਕੀ ਹੈ। ਟਰਾਂਸਫਾਰਮਰ ਨੂੰ ਅੱਗ ਲੱਗੀ, ਸਾਰਾ ਮਹੱਲਾ ਇਕੱਠਾ ਹੋ ਗਿਆ। ਉਸ ਤੋਂ ਬਾਅਦ ਦੇਖਿਆ ਤਾਂ ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਪੁਲਿਸ ਵਾਲੇ ਤਾਂ ਉਸੇ ਵੇਲੇ ਆ ਗਏ 2-4-5 ਮਿੰਟ 'ਚ ਹੀ, ਤੇ ਬਿਜਲੀ ਵਾਲੇ ਵੀ ਉਹਨਾਂ ਦੇ ਨਾਲ ਹੀ ਆ ਗਏ, ਪਰ ਫਾਇਰ ਬ੍ਰਿਗੇਡ ਵਾਲੇ ਹਜੇ ਤੱਕ ਨਹੀਂ ਪਹੁੰਚੇ।
ਆਪਣਾ ਭਾਜੀ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਹਾਂਜੀ, ਪਵਿੱਤਰ ਸਿੰਘ ਜੀ, ਅੱਜ ਦੇਰੀ ਨਾਲ ਆਈ ਤੁਹਾਡੀ ਗਾੜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਇਹ ਸਰ ਸਾਨੂੰ ਜਲੰਧਰ ਤੋਂ ਟੈਲੀਫੋਨ ਆਇਆ, ਹੁਣੇ ਹੀ 1 ਮਿੰਟ ਹੋਇਆ, ਉਸੇ ਵੇਲੇ ਅਸੀਂ ਗੱਡੀ ਲੈ ਕੇ ਇੱਥੇ ਆ ਗਏ ਹਾਂ। ਟੈਲੀਫੋਨ ਅੱਜ ਦੇਣੇ ਬਿਜਲੀ ਵਾਲਿਆਂ ਨੇ ਦਰਖਤ ਛਾਂਗੇ, ਉਹਦੇ ਨਾਲ ਸਾਡੀ ਤਾਰ ਟੁੱਟਣ ਕਰਕੇ ਟੈਲੀਫੋਨ ਸਾਡਾ ਖਰਾਬ ਆ। ਜਲੰਧਰ ਅਸੀਂ ਇੱਥੇ ਐਸਪੀ ਦਫ਼ਤਰ ਦਿੱਤਾ ਆ ਅਸੀਂ ਆਪਣੀ ਇਨਫੋਰਮੇਸ਼ਨ, ਟੈਲੀਫੋਨ ਖਰਾਬ ਸੀ। ਅਸੀਂ 1 ਮਿੰਟ 'ਚ ਇੱਥੇ ਪਹੁੰਚ ਗਏ ਹਾਂ ਜੀ।
ਤੁਹਾਡੇ ਮੋਬਾਈਲ ਨੰਬਰ ਹੈਗੇ ਕੋਈ ਕਿਤੇ?
ਹਾਂਜੀ, ਸਾਡੇ ਮੋਬਾਈਲ ਨੰਬਰ ਨਹੀਂ ਹੁੰਦੇ ਸਰ,
ਮੋਬਾਈਲ ਨੰਬਰ ਹੈ?
ਤੇ ਤੁਸੀਂ ਜਲੰਧਰੋਂ ਲੈ ਕੇ ਆਏ ਗੱਡੀ ਕਿ ਇੱਥੋਂ ਲੈ ਕੇ ਆਏ?
ਇੱਥੇ ਫਗਵਾੜੇ ਤੋਂ ਹੀ ਲੈ ਕੇ ਆਏ ਜੀ।